ਤੇ ਦਿੱਤੀ ਸਕੂਲ ਦੀ ਬੱਸ ਇਧਰੋਂ ਆਪਣਾ ਬਾਰਕਨ ਤੁਹਾਰੀ ਸੀ ਤੇ ਇਧਰੋਂ ਰੌਂਗ ਸਾਈਡ ਜਮਨਾਵੀਰ ਸਾਈਡ ਤੋਂ ਸੰਪਤੂਨ ਦਾ ਸਕੂਲ ਦੀ ਬੱਸ ਜਾ ਰਹੀ ਸੀ ਜੋ ਆਪਸ ਵਿੱਚ ਸਵੇਰੇ ਧੁੰਦ ਦੇ ਕਾਰਨ ਟਕਰਾ ਗਈਆਂ ਨੇ ਤੇ ਡਰਾਈਵਰ ਫੱਟੜ ਨੇ ਦੋਨੇ ਤੇ ਦੋਨਾਂ ਨੂੰ ਹਸਪਤਾਲ ਪਹੁੰਚਾਇਆ ਗਿਆ ਇੱਕ ਡਰਾਈਵਰ ਦੀ ਲੱਫਰੀ ਸੋਨੇ ਜਾ ਰਹੀ ਆ ਕੋਈ ਟੁੱਟ ਗਈ ਆ ਤੇ ਬੱਚੇ ਸੇਫ ਨੇ ਪੇਰੈਂਟਸ ਨੂੰ ਵੀ ਆ ਗਏ ਆ ਵੀ ਬੱਚੇ ਸੇਫ ਨੇ ਕੋਈ ਘਬਰਾਉਣ ਦੀ ਗੱਲ ਨਹੀਂ ਹੈ ਜੀ ਪਰ ਪ੍ਰਸ਼ਾਸਨ ਨੂੰ ਆਪਾਂ ਇਹ ਬੇਨਤੀ ਕਰਦੇ ਆਂ ਕੀ ਜਿਹੜਾ ਜਿਹੜਾ ਰੌਂਸਰ ਸਕੂਲ ਦੀ ਬੱਸਾਂ ਚੱਲਦੀਆਂ ਨੇ ਚਾਹ ਪ੍ਰਾਈਵੇਟ ਗੱਡੀ ਵੀ ਚੱਲਦੀ ਆ ਇਹਨਾਂ ਨੂੰ ਥੋੜਾ ਜਿਹਾ ਰੋਕਿਆ ਜਾਵੇ ਕਿਉਂਕਿ ਪ੍ਰਸ਼ਾਸਨ ਦੇ ਰੋਕੇਗਾ ਨਹੀਂ ਤਾਂ ਅੱਗੇ ਹੋਰ ਵੀ ਨੁਕਸਾਨ ਵੱਡਾ ਹੋ ਸਕਦਾ ਚਲੋ ਅੱਜ ਦਾ ਦੇਖੋ ਬਚਾਓ ਆ ਸਾਰਾ ਲੋਹਈ ਲੋਹਈਆਂ ਲੋਹਾ ਸਿੱਧਾ ਹੋ ਜਾਏਗਾ ਪਰ ਅਗਲੇ ਲਈ ਧਿਆਨ ਦਿੱਤਾ ਜਾਵੇ ਇਹ ਹੀ ਬੇਨਤੀ ਹੈ ਪ੍ਰਸ਼ਾਸਨ ਨੂੰ ਕਿ ਜੀ ਇਹਨਾਂ ਨੂੰ ਨੱਥ ਪਾਈ ਜਾਵੇ ਜਿਹੜਾ ਰੌਂਸਰ ਚੱਲਦੇ ਜਿਹੜੇ ਕਹਿੰਦੇ ਤਿੰਨ ਬੱਚੇ ਜਿਹੜਾ ਘਰਾਂ ਤੋਂ ਤਿੰਨ ਬੱਚੇ ਜੀਪੀ ਸਕੂਲ ਦਾ ਸੀ ਉਹ ਥੋੜਾ ਜਿਹਾ ਉਹਨਾਂ ਦੇ ਇਹ ਰਸ ਵੀ ਸੱਪ ਨੂੰ ਗਿਆ ਪਰ ਉਹ ਸਹੀ ਨੇ ਬਾਸਮੈਂਟੋਂ ਜਾ ਕੇ ਦੇਖ ਲਿਆ ਸਹੀ ਨੇ ਤੇ ਬੱਚਿਆਂ ਦੇ ਕੋਲ ਸਕੂਲ ਦੇ ਪ੍ਰਿੰਸੀਪਲ ਵਗੈਰਾ ਤੇ ਟੀਚਰਸ ਹੈਗੇ ਨੇ ਸਾਰਾ ਸਟਾਫ ਪਹੁੰਚ ਚੁੱਕਿਆ ਕੋਈ ਡਗਰਾਉਣ ਦੀ ਗੱਲ ਨਹੀਂ ਹੈਗੀ ਤੇ ਦੂਜੇ ਸਕੂਲ ਦੇ ਬੱਚੇ ਵੀ ਸੇਫ ਨੇ ਉਹਨਾਂ ਦਾ ਸਕੂਲ ਪਹੁੰਚਾ ਦਿੱਤਾ ਗਿਆ ਤੇ ਡੀਪੀਐਸ ਸਕੂਲ ਦੇ ਬੱਚੇ ਵੀ ਸਕੂਲ ਪਹੁੰਚਾ ਦਿੱਤੇ ਗਏ ਨੇ ਸਾਰੇ ਸੇਫ ਨੇ ਸੋ ਇਹ ਹੀ ਮੰਗਦਾ ਪ੍ਰਸ਼ਾਸਨ ਦੀ ਪ੍ਰਸ਼ਾਸਨ ਤੋਂ ਕਿ ਜੀ ਰੌਂਗ ਸਾਈਡ ਬੰਦ ਕਰਿਆ ਜਾਵੇ ਕਿਉਂਕਿ ਸਕੂਲ ਦੇ ਵਿੱਚ ਬੱਚਾ ਬੱਚੇ ਹੁੰਦੇ ਨੇ ਜੀ ਸਭ ਤੋਂ ਵੱਡੀ ਜ਼ਿੰਮੇਵਾਰੀ ਬੱਚਿਆਂ ਦੀ ਸਾਡੀ ਜਦੋਂ ਜਿਹੜਾ ਡਰਾਈਵਰ ਆ ਕਰੈਕਟਰ ਆ ਬਟ ਟੀਚਰ ਆ ਬੱਸ ਦੇ ਵਿੱਚ ਉਹਨਾਂ ਦੀ ਬੱਚਿਆਂ ਦੀ ਜ਼ਿੰਮੇਵਾਰੀ ਹੁੰਦੀ ਆ ਕਾਲੂ ਖੁਦਾ ਨਾਲ ਘਾਤ ਬੱਚੇ ਦਾ ਕਿਸੇ ਦਾ ਨੁਕਸਾਨ ਹੋ ਜੂਵੇ ਤੇ ਤੁਹਾਨੂੰ ਪਤਾ ਕਿੱਡੀ ਵੱਡੀ ਗੱਲ ਹੋ ਜਾਂਦੀ ਆ